ਪਾਤਸ਼ਾਹ ਉਸ ਸਮੇਂ ਇੱਕ ਪਹਿਰ ਆਪਣੇ ਲਾਲਾਂ ਕੋਲ ਗੁਜ਼ਾਰਿਆ ਵੀ ਦਿਨ ਚੜ੍ਹਨਾ, ਦਿਨ ਚੜ੍ਹਦੇ ਨੂੰ ਇਹਨਾਂ ਵੀ ਮੈਦਾਨੇ ਜੰਗ ਵਿੱਚ ਸ਼ਹਾਦਤ ਦਾ ਜਾਮ ਪੀ ਜਾਣਾ। ਆਹ ਤੱਕੋ 22 ਦਸੰਬਰ 1704, ਜਦੋਂ ਉਹ ਖੂਨੀ ਸੂਰਜ ਇੱਕ ਬੰਨੇ ਚੜ੍ਹਦਾ ਤੇ ਅੱਜ ਮੇਰੇ ਕਲਗੀਧਰ ਪਾਤਸ਼ਾਹ ਦਾ ਪ੍ਰਕਾਸ਼ ਦਿਨ ਵਾ ਉਸ, ਕਿਉਂਕਿ 22 ਦਸੰਬਰ 1666 ਨੂੰ ਸਤਿਗੁਰ ਪਾਤਸ਼ਾਹ ਦਾ ਪ੍ਰਕਾਸ਼ ਹੋਇਆ ਸੀ ਪਟਨੇ ਦੀ ਧਰਤੀ ਤੇ। ਅੱਜ 22 ਦਸੰਬਰ 1704, 38 ਸਾਲਾਂ ਦੇ ਹੋ ਗਏ ਤੇ 39ਵਾਂ ਪ੍ਰਕਾਸ਼ ਦਿਹਾੜਾ ਇਸ ਚਮਕੌਰ ਦੀ ਗੜ੍ਹੀ 'ਚ। ਹੁਣ ਆਪਾਂ ਕੀ ਵੇਖਦੇ ਹਾਂ ਵੀ ਸਤਿਗੁਰ ਪਾਤਸ਼ਾਹ ਲੱਡੂ ਵੰਡਦੇ, ਕੀ ਕਰਦੇ ਆ? ਸਤਿਗੁਰ ਪਾਤਸ਼ਾਹ ਗੜ੍ਹੀ ਦੇ ਅੰਦਰ ਤੇ ਬਾਹਰੋਂ ਘੇਰਾ ਪਿਆ ਹੋਇਆ ਤੇ ਵਜ਼ੀਰ ਖਾਂ ਉਸ ਸਮੇਂ ਇੱਕ ਪੱਤਰਕਾ ਭੇਜਦਾ ਅੰਦਰ। ਉਹ ਪੱਤਰਕਾ ਸਤਿਗੁਰਾਂ ਨੇ ਪੜ੍ਹੀ, ਜਿਹਦੇ ਤੇ ਲਿਖਿਆ ਸੀ ਵੀ ਜਿਹੜਾ ਹੱਥ ਖੜ੍ਹੇ ਕਰਕੇ ਆ ਜਾਊਗਾ, ਉਹਨੂੰ ਮੈਂ ਬਖਸ਼ ਦੂੰਗਾ, ਜਿਹੜਾ ਖਾਲਸਾ ਹੁੰਦਾ ਉਹ ਹੱਥ ਖੜ੍ਹੇ ਨਹੀਂ ਕਰਦਾ। ਤਿੰਨ ਜੰਗਾਂ ਇਹੋ ਜਿਹੀਆਂ ਹੋਈਆਂ ਇਤਿਹਾਸ ਵਿੱਚ, ਸਤਿਗੁਰ ਪਾਤਸ਼ਾਹ ਨੇ ਕਿਹਾ, 1.25 ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਤੇ ਉਹ ਐਵੇਂ ਨਹੀਂ ਉਹਨਾਂ ਨੂੰ ਕਿਹਾ ਜਾਂਦਾ। ਵਾਹ। ਤਿੰਨ ਜੰਗਾਂ ਜਿਹੜੀਆਂ ਨਾ ਇਹੋ ਜਿਹੀਆਂ, ਜਿਹੜੀਆਂ ਲੱਖਾਂ ਦਾ ਮੁਕਾਬਲਾ ਕੀਤਾ ਸੀ। ਇੱਕ ਜੰਗ ਇਹ ਜਿਹੜੀ ਆਪਾਂ ਗੱਲ ਕਰਨ ਲੱਗੇ ਆਂ ਚਮਕੌਰ ਦੀ, ਇੱਕ ਸਾਰਾਗੜ੍ਹੀ ਦੀ ਕਿਤੇ ਇਤਿਹਾਸ ਪੜ੍ਹੀਏ ਤੇ ਇੱਕ ਜੂਨ 84 ਵਾਲੀ ਜਿਹੜੀ ਅੰਮ੍ਰਿਤਸਰ ਦੀ ਸੀ। ਤਿੰਨ ਜੰਗਾਂ ਇਹੋ ਜਿਹੀਆਂ ਜਿਹਦੇ ਲੱਖਾਂ ਫੌਜੀਆਂ ਦਾ ਮੁਕਾਬਲਾ ਜਿਹੜੇ ਗੁਰੂ ਕੇ ਸਿੰਘਾਂ ਨੇ ਕੀਤਾ ਸੀ। ਆਓ, ਵਾਹ। ਖਤ ਆਇਆ, ਸਤਿਗੁਰ ਪਾਤਸ਼ਾਹ ਨੇ ਪੜ੍ਹਿਆ, ਜਦੋਂ ਲਿਖਿਆ